ਸਿੱਖਿਆ ਵਿਭਾਗ ਕਲਰਕ ਯੂਨੀਅਨ ਨਵੇਂ ਸਾਥੀਓ, ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ ਕਿ ਅੱਜ ਆਪਾਂ 17/7/2025 ਵਾਲੇ ਦਿਨ, ਜੋ ਕਿ ਆਪਣੇ ਤੇ ਨੋਟੀਫਿਕੇਸ਼ਨ ਲਾਗੂ ਹੋਇਆ ਸੀਗਾ 17/7/2020 ਵਾਲਾ, ਉਹਨੂੰ ਆਪਾਂ ਅੱਜ ਜਲਾਇਆ ਗਾ ਤੇ ਇਸ ਕਾਲੇ ਕਾਨੂੰਨ ਦਾ ਸ਼ਾਂਤਮਈ ਵਿਰੋਧ ਕੀਤਾ ਗਿਆ ਹੈ। ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਸਾਥੀਆਂ ਨੂੰ ਦੱਸਿਆ ਜਾਂਦਾ ਵੀ ਆਪਾਂ ਇਸ ਕਾਨੂੰਨ ਦੀ ਪਾਲਣਾ ਨਹੀਂ ਕਰਨੀ ਤੇ ਅੱਗੇ ਵੀ ਆਪਣੇ ਪੇ ਸਕੇਲ ਬਹਾਲੀ ਲਈ ਜਿੱਥੇ ਵੀ ਆਪਾਂ ਨੂੰ ਆਪਣੀ ਯੂਨੀਅਨ ਦੇ ਪ੍ਰਧਾਨਾਂ ਵੱਲੋਂ ਜਾਂ ਜ਼ਿਲ੍ਹਾ ਕੋਆਰਡੀਨੇਟਰਾਂ ਵੱਲੋਂ ਬੁਲਾਇਆ ਜਾਵੇਗਾ, ਉੱਥੇ ਅਸੀਂ ਪਹੁੰਚ ਕੇ ਵੱਧ ਤੋਂ ਵੱਧ ਸਮਰਥਨ ਕਰਾਂਗੇ ਤੇ ਆਪਣੇ ਪੰਜਾਬ ਪੇ ਸਕੇਲ ਬਹਾਲੀ ਲਈ ਯਤਨ ਕਰਾਂਗੇ। ਹੁਣ ਬਲਜਿੰਦਰ ਜੀ ਤੁਹਾਨੂੰ ਥੋੜ੍ਹਾ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਹੀ ਕਲਰਕ ਯੂਨੀਅਨ ਦੇ ਮੈਂਬਰਾਂ ਨੂੰ। ਆਪਾਂ ਇੱਥੇ ਇਕੱਠੇ ਹੋਏ ਆ ਕਿਉਂਕਿ ਆਪਾਂ ਨੂੰ ਪਤਾ ਵੀ ਸਰਕਾਰ ਨੇ ਅੱਜ ਤੋਂ 5 ਸਾਲ ਪਹਿਲਾਂ 17/7/2020 ਨੂੰ ਆਪਣੇ ਤੇ ਇੱਕ ਪੇ ਕਮਿਸ਼ਨ ਜੋ ਕਿ ਥੋਪਿਆ ਗਿਆ ਸੀਗਾ, ਜਿਹਦੇ ਅਧੀਨ ਜਿਹੜੇ ਵੀ ਹੁਣ ਕਲਰਕ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦੀ ਤਨਖਾਹ ਦਾ ਤੇ ਪੁਰਾਣੇ ਦੀ ਤਨਖਾਹ ਦਾ ਅੱਧ ਤੋਂ ਅੱਧ ਫਰਕ ਪੈ ਗਿਆ ਹੈ। ਇਹਦੇ ਕਰਕੇ ਹੁਣ ਸਾਨੂੰ ਘਰੇਲੂ ਪ੍ਰੋਬਲਮਾਂ ਹਨਾ, ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ, ਜਿਵੇਂ ਕਿ ਘਰੇਲੂ ਪੱਧਰ ਤੇ ਹੋ ਗਈਆਂ, ਜਿਵੇਂ ਕਿ ਫਾਈਨੈਂਸ਼ੀਅਲ ਤੌਰ ਤੇ। ਤੇ ਇਸ ਕਰਕੇ ਸਾਨੂੰ ਇਹਨਾਂ ਦਾ ਸਾਰਿਆਂ ਨਾਲ, ਸਾਰੇ ਮਿਲ ਕੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਹੈ ਤੇ ਸਾਨੂੰ ਅੱਗੇ ਹੁੰਮ
ਹੁੰਮ ਹੁਮਾ ਕੇ ਪਹੁੰਚਣ ਦੇ ਯਤਨ ਕਰਨੇ ਤਾਂ ਜੋ ਆਪਣੇ ਪੰਜਾਬ ਪੇ ਸਕੇਲ ਜੋ ਆਪਣੇ ਤੇ ਬਣਦਾ ਛੇਵਾਂ ਪੇ ਕਮਿਸ਼ਨ ਆਪਾਂ ਨੂੰ ਦਿੱਤਾ ਜਾਵੇ, ਤਾਂ ਜੋ ਅਸੀਂ ਵੀ equal pay and equal work ਦਾ ਜੋ ਸਿਧਾਂਤ ਦਿੱਤਾ ਜਾਂਦਾ।
ਹੁਮ ਕੇ ਪਹੁੰਚਣਾ ਯਤਨ ਕਰਨੇ ਚਾਹੀਦੇ ਹਨ, ਬਾਕੀਆਂ ਨੂੰ ਬੇਨਤੀ ਹੈ ਵੀ ਜਿਹੜੇ ਬੰਦੇ ਆ ਨਹੀਂ ਰਹੇ ਹਨਾ, ਜਿਨ੍ਹਾਂ ਨੂੰ ਲੱਗਦਾ ਵੀ ਹਾਂ ਬਾਕੀ ਕਰੀ ਜਾਂਦੇ ਆ ਵੀ ਇਹ ਲਾਗੂ ਹੋ ਜਾਊਗਾ, ਸਾਰਿਆਂ ਨੂੰ ਹੀ ਇਹਨਾਂ ਦਾ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਇਹ ਇਕੱਲੇ ਦਾ ਰੌਲਾ ਨਹੀਂ ਹੈਗਾ, ਇਹ ਸਾਰੇ ਹੀ ਮੁਲਾਜ਼ਮਾਂ ਦਾ ਰੌਲਾ ਹੈਗਾ। ਇਹ ਆਪਣੇ ਭਵਿੱਖ ਦਾ ਸਵਾਲ ਹੈਗਾ। ਆਪਾਂ ਨੂੰ ਐ ਨਹੀਂ ਸਰਕਾਰ ਵੀ ਹਾਂ ਲਾਤਾ ਵੀ ਆਪਾਂ ਐਕਸੈਪਟ ਕਰ ਲਾਂਗੇ, ਆਪਾਂ ਕਦੇ ਵੀ ਨਹੀਂ ਐਕਸੈਪਟ ਕਰਾਂਗੇ ਵੀ ਆਪਣੇ ਤੇ ਕੋਈ ਧੱਕੇ ਨਾਲ ਕੋਈ ਕਾਨੂੰਨ ਲਾ ਦੂਗਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਇਸ ਚੀਜ਼ ਦਾ ਵੱਧ ਤੋਂ ਵੱਧ ਵਿਰੋਧ ਕਰੋ, ਸੋਸ਼ਲ ਮੀਡੀਆ ਤੇ ਕਰੋ ਹਨਾ, ਜਾਗਰੂਕ ਰਹੋ ਇਸ ਚੀਜ਼ ਬਾਰੇ।
ਜਲਦੀ ਆ ਜਾ, ਜਲਦੀ ਜਲਦੀ ਆ ਜਾ, ਜਲਦੀ।